ਜੀ welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਹੀ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਆਪਾਂ ਗੱਲ ਕਰਾਂਗੇ Chopai Sahib ਜੀ ਦੇ ਪਾਠ ਦੀ ਆਪਣੀ ਲਾਈਫ ਦੇ ਵਿੱਚ ਕੀ ਮਹੱਤਤਾ ਹੈ। ਇਸ ਤੋਂ ਪਹਿਲਾਂ ਜੀ ਚੁਪਹਿਰਾ ਸਾਹਿਬ ਨਾਲ ਰਿਲੇਟਡ ਮੈਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਚੁਪਹਿਰਾ ਸਾਹਿਬ ਕਿਵੇਂ ਕੱਟਣਾ ਹੈ, ਚੁਪਹਿਰਾ ਸਾਹਿਬ ਦੀ ਕੀ ਵਿਧੀ ਹੈ ਜੀ ਪੂਰੀ, ਤੇ ਚੁਪਹਿਰਾ ਸਾਹਿਬ ਦੇ ਵਿੱਚ ਕਿਹੜੇ-ਕਿਹੜੇ ਪਾਠ ਕਰਨੇ ਹਨ, ਚੁਪਹਿਰਾ ਸਾਹਿਬ ਦੀ ਜਿਹੜੀ ਦੇਗ ਆ ਉਹ ਕਿਵੇਂ ਬਣਾਉਣੀ ਹੈ, ਕੀ ਮਰਿਆਦਾ ਹੈ, ਸਾਰੇ ਰੂਲ ਰੈਗੂਲੇਸ਼ਨਸ ਆਪਾਂ ਪ੍ਰੋਪਰ ਤੁਹਾਡੇ ਨਾਲ ਵੀਡੀਓਜ਼ ਦੇ ਵਿੱਚ ਸ਼ੇਅਰ ਕਰੇ ਨੇ। ਤੇ ਅੱਜ ਜੀ ਆਪਾਂ Chopai Sahib ਦੇ ਪਾਠ ਦੀ ਮਹੱਤਤਾ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਤੇ ਰੀਅਲ ਲਾਈਫ ਦੇ ਜਿਹੜੇ ਐਕਸਪੀਰੀਅੰਸ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। Chopai Sahib ਜੀ ਦੀ ਬਾਣੀ ਆ ਜੀ ਬਹੁਤ ਜ਼ਿਆਦਾ ਮਹੱਤਵਪੂਰਨ ਬਾਣੀ ਆ ਆਪਣੀ ਲਾਈਫ ਦੇ ਵਿੱਚ। ਬਹੁਤ ਇਹ ਜਿਹੜੇ ਇਨਸਾਨ ਸ਼ਰਧਾ ਦੇ ਨਾਲ Chopai Sahib ਜੀ ਦਾ ਪਾਠ ਕਰਦੇ ਹਨ, Waheguru ਜੀ ਉਹਨਾਂ ਦੀਆਂ ਬਹੁਤ ਝੋਲੀਆਂ ਭਰਦੇ ਨੇ। ਇਹ ਜਿਹੜੀ ਬਾਣੀ ਆ ਜੀ ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਬਖਸ਼ੀ ਹੈ ਜੀ। ਜਿਹੜੇ ਲੋਕ Chopai Sahib ਜੀ ਦਾ ਪਾਠ ਡੇਲੀ ਆਪਣੀ ਲਾਈਫ ਦੇ ਵਿੱਚ ਰੂਟੀਨ ਵਾਈਜ਼ ਕਰਦੇ ਨੇ, ਮਨ ਧਾਰ ਕੇ ਕਰਦੇ ਨੇ ਕਿ ਮੈਂ 10 ਕਰਨੇ ਆ ਜਾਂ ਮੈਂ 50 ਕਰਨੇ ਆ ਜਾਂ ਮੈਂ ਜਿੰਨੇ ਵੀ ਤੁਸੀਂ ਕਰਨੇ ਆ, ਹਨਾ, ਤੇ Waheguru ਜੀ ਤੁਸੀਂ ਮੰਨਣਾ ਨਹੀਂ, ਤੁਸੀਂ ਇੰਨਾ ਕੁ ਜ਼ਿਆਦਾ ਪਾਵਰ ਆ ਜੀ ਇਹ ਪਾਠ ਦੇ ਵਿੱਚ ਵੀ, ਤੁਸੀਂ ਅਜਮਾ ਕੇ ਦੇਖ ਲਓ, ਤੁਸੀਂ ਧਾਰ ਕੇ ਤੁਹਾਡਾ ਕੋਈ ਵੀ ਕੰਮ ਨਹੀਂ ਬਣਦਾ ਹੋਵੇ, ਤੁਸੀਂ Chopai Sahib ਦਾ ਧਾਰ ਕੇ ਜੀ ਪੂਰਾ ਕਿ ਮੈਂ ਇੰਨੇ ਕਰਨੇ ਆ ਜਾਂ ਮੈਂ ਇੰਨੇ ਕਰਨੇ ਆ ਪਾਠ, ਤੁਸੀਂ ਅਜਮਾ ਕੇ ਦੇਖਿਓ, ਤੁਸੀਂ ਖੁਦ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ Chopai Sahib ਜੀ ਦੇ ਪਾਠ ਦੇ ਵਿੱਚ ਕਿੰਨੀ ਪਾਵਰ ਹੈ ਜੀ। ਤੇ ਜਿਹੜਾ ਮੈਂ ਤੁਹਾਡੇ ਨਾਲ ਅੱਜ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨ ਲੱਗੀ ਹਾਂ ਜੀ Chopai Sahib ਦਾ, ਵੈਸੇ ਤਾਂ ਬਹੁਤ ਸਾਰੇ ਨੇ, ਤੇ ਚਲੋ ਇੱਕ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਜਿਵੇਂ ਮੇਰੇ ਹਸਬੰਡ ਦੀ ਜਿਹੜੀ ਚਾਚਾ ਜੀ ਦੀ ਬੇਟੀ ਸੀਗੀ, ਆਪਣੇ ਘਰ ਚੋਂ ਹੀ ਆ ਜੀ, ਆਪਾਂ ਦੂਰ ਵੀ ਕਿਉਂ ਜਾਣਾ, ਤੇ ਉਹਨਾਂ ਦੀ ਫੈਮਿਲੀ ਦਾ ਜੀ ਕਾਫੀ ਟਾਈਮ ਤੋਂ ਨਾ ਉਹ ਬਾਹਰਲਾ ਬਣਾ ਰਹੇ ਸੀਗੇ ਆਪਣਾ। ਮੇਰੇ ਨਾਲ ਜਦੋਂ ਮੇਰੀ ਦੀਦੀ ਦੀ ਗੱਲ ਹੋਈ ਤੇ ਉਹਨਾਂ ਨੇ ਮੈਨੂੰ ਦੱਸਿਆ, ਤੇ ਉਹ ਕਹਿੰਦੇ ਕਿ ਭਾਬੀ ਜੀ ਕਿ ਮੈਂ ਨਾ ਕਿ ਬਹੁਤ ਟੁੱਟ ਚੁੱਕੀ ਸੀਗੀ ਕਿ ਪਹਿਲਾਂ ਨਾ ਇਹਨਾਂ ਦੇ ਹਸਬੈਂਡ ਨੇ ਕਿਸੇ ਹੋਰ ਅਦਰ ਕੰਟਰੀ ਦਾ ਅਪਲਾਈ ਕਰਿਆ ਸੀਗਾ, ਏਜੰਟ ਨੇ ਪੈਸੇ ਵਗੈਰਾ ਵੀ ਲੈ ਲਏ ਤੇ ਇਹਨਾਂ ਦੇ ਉਹ ਪੈਸੇ ਡੁੱਬ ਗਏ ਸੀਗੇ, ਮੈਨੂੰ ਦੱਸਿਆ ਸੀਗਾ ਦੀਦੀ ਨੇ, ਤੇ ਚਾਚੀ ਜੀ ਨਾਲ ਵੀ ਗੱਲ ਹੋਈ ਸੀਗੀ, ਫਿਰ ਉਹ ਵੀ ਦੱਸਦੇ ਸੀਗੇ, ਕਹਿੰਦੇ ਕਿ ਪੈਸੇ ਬਹੁਤ ਲੱਗ ਗਏ ਆ, ਕਿ ਏਜੰਟ ਕੋਈ ਹਨਾ ਕੁਛ ਯਾਨੀ ਦੱਸ ਨਹੀਂ ਰਿਹਾ ਹੈਗਾ ਪ੍ਰੋਪਰ। ਤੇ ਫਿਰ ਉਸ ਤੋਂ ਬਾਅਦ ਯਾਨੀ ਇਹਨਾਂ ਨੇ ਅਦਰ ਕੰਟਰੀ ਦਾ ਫਿਰ ਅਪਲਾਈ ਕਰਿਆ ਸੀਗਾ, ਫਿਰ ਕੈਨੇਡਾ ਦਾ ਕੀਤਾ ਸੀ ਅਪਲਾਈ, ਦੀਦੀ ਉਹਨਾਂ ਨੇ ਦੱਸਿਆ ਸੀਗਾ। ਤੇ ਯਾਨੀ ਉਹ ਕਹਿੰਦੇ ਕਿ ਅਸੀਂ ਬਹੁਤ ਔਖੇ ਹੋ ਕੇ ਹਨਾ ਇੱਧਰੋਂ ਉੱਧਰੋਂ ਕਰਕੇ ਮਸੀਂ ਯਾਨੀ ਬਹੁਤ ਔਖਾ ਸਾਡਾ ਬਣਿਆ। ਪਰ ਕਹਿੰਦੇ ਕਿ ਮੈਂ ਭਾਬੀ ਜੀ ਉਹਨਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ, ਕਹਿੰਦੇ ਕਿ ਮੈਂ ਨਾ Chopai Sahib ਜੀ ਦਾ ਪਾਠ ਬਹੁਤ ਕਰਦੀ ਹੁੰਦੀ ਸੀ, ਕਹਿੰਦੇ ਕਿ ਯਾਨੀ ਮੈਨੂੰ ਇੰਨੀ ਸ਼ਰਧਾ ਹੈ ਨਾ ਉਹ ਪਾਠ ਤੇ, ਮੈਂ Chopai Sahib ਜੀ ਦਾ ਪਾਠ ਕਰਨਾ ਨਹੀਂ ਛੱਡਿਆ। ਉਹ ਕਹਿੰਦੇ ਮੈਨੂੰ ਕਿਸੇ ਨੇ ਦੱਸਿਆ ਸੀਗਾ ਕਿ ਤੁਸੀਂ Chopai Sahib ਜੀ ਦਾ ਪਾਠ ਕਰੋ ਕਿ ਤੁਹਾਡਾ ਹਰ ਇੱਕ ਜਿਹੜਾ ਕੰਮ ਤੁਹਾਡਾ ਰੁਕਦਾ ਵਾ ਉਹ ਤੁਹਾਡਾ ਬਣੂਗਾ ਹੀ ਬਣੂਗਾ। ਉਹ ਮੈਨੂੰ ਕਹਿੰਦੇ ਭਾਬੀ ਜੀ ਮੈਂ ਨਾ Chopai Sahib ਜੀ ਦਾ ਪਾਠ ਡੇਲੀ, ਮੈਂ ਐ ਨਹੀਂ ਹੈਗਾ ਕਿ ਮੈਂ 13 ਕੀਤੇ ਆ ਜਾਂ ਮੈਂ 50 ਕੀਤੇ ਆ। ਉਹ ਕਹਿੰਦੇ ਮੈਂ ਇੱਕ ਟਾਈਮ 'ਚ ਤਾਂ ਬੈਠ ਕੇ ਯਾਨੀ ਜਿੰਨੇ ਕਰਨੇ ਹੁੰਦੇ ਸੀ ਮੈਂ ਕਰ ਲੈਂਦੀ ਸੀ, ਜਿਵੇਂ 21 ਮੈਂ ਕਰਦੀ ਹੁੰਦੀ ਸੀ ਬੈਠ ਕੇ। ਉਹ ਕਹਿੰਦੇ ਮੈਂ ਯਾਨੀ ਇੱਦਾਂ ਸੁੱਖ ਲਏ ਸੀ ਮੈਂ 21 ਪਾਠ ਲਗਾਤਾਰ ਬੈਠ ਕੇ ਕਰੂੰਗੀ, ਉਸ ਤੋਂ ਬਾਅਦ ਯਾਨੀ ਮੈਂ, ਉਹ ਕਹਿੰਦੇ ਕਿ ਮੈਂ ਨਾ ਲਗਾਤਾਰ ਯਾਨੀ ਕਰਦੀ ਰਹਿੰਦੀ ਸੀ ਰਿਪੀਟ। ਉਹ ਯਾਨੀ ਜੇ ਮੈਂ ਯਾਨੀ ਕੰਮ ਕਰਦੀ ਹਾਂ ਕੋਈ ਘਰ ਦਾ, ਉਦੋਂ ਵੀ ਮੈਂ ਤੁਰਦੀ ਫਿਰਦੀ ਨੇ Chopai Sahib ਜੀ ਦਾ ਪਾਠ ਕਰੀ ਜਾਣਾ, ਕਰੀ ਜਾਣਾ। ਤੇ ਉਹ ਇੱਥੇ ਜੌਬ ਕਰਦੇ ਸੀਗੇ ਜਦੋਂ ਦੀਦੀ, ਤੇ ਇੱਥੇ ਸੀਗੇ ਜਦੋਂ ਇੰਡੀਆ, ਉਹ ਕਹਿੰਦੇ ਕਿ ਮੈਂ ਈਵਨ ਜੌਬ ਤੇ ਵੀ ਮੈਂ ਆਪਣਾ ਕੰਮ ਵੀ ਕਰੀ ਜਾਣਾ ਬੈਠੀ ਨੇ ਤੇ Chopai Sahib ਜੀ ਦੀ ਬਾਣੀ ਮੈਂ ਲਗਾਤਾਰ ਨਿਰੰਤਰ ਆਪਣੇ ਮਨ 'ਚ ਪੜ੍ਹੀ ਜਾਣੀ, ਪੜ੍ਹੀ ਜਾਣੀ, ਪੜ੍ਹੀ ਜਾਣੀ। ਤੇ ਤੁਸੀਂ ਵਿਦ ਇਨ 1 ਮੰਥ ਦੇ ਵਿੱਚ ਉਹ ਕਹਿੰਦੇ ਰਿਜ਼ਲਟ ਆ ਗਿਆ ਕਿ ਸਾਡਾ ਵੀਜ਼ਾ ਲੱਗ ਗਿਆ। ਤੇ ਅੱਜ ਇਸ ਟਾਈਮ ਉਹ ਕੈਨੇਡਾ ਬੈਠੇ ਨੇ। ਤੇ ਬਹੁਤ ਯਾਨੀ ਉਹ ਕਹਿੰਦੇ ਕਿ ਮੈਨੂੰ ਤਾਂ ਇੰਨੀ ਕੁ ਜ਼ਿਆਦਾ ਯਾਨੀ ਇਸ ਯਾਨੀ ਪਾਠ ਤੇ ਇੰਨੀ ਸ਼ਰਧਾ ਆ ਨਾ, ਹਰ ਇੱਕ ਪਾਠ ਤੇ ਸ਼ਰਧਾ ਆ। ਉਹ ਕਹਿੰਦੀ ਮੈਂ ਆਹ ਨਹੀਂ ਕਹਿੰਦੀ ਮੈਨੂੰ ਹੋਰਾਂ ਪਾਠਾਂ ਤੇ ਸ਼ਰਧਾ ਨਹੀਂ, ਉਹ ਕਹਿੰਦੀ ਪਰ Chopai Sahib ਜੀ ਦੇ ਪਾਠ ਦੇ ਵਿੱਚ ਵੀ ਬਹੁਤ ਪਾਵਰ ਆ ਕਿ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਜੌਬ ਕਰਦੇ ਹੋ ਤਾਂ ਤੁਹਾਡੇ ਕੋਲ ਜਿੱਦਾਂ ਹੋਰ ਬਾਣੀਆਂ ਪੜ੍ਹਨ ਦਾ ਇੰਨਾ ਟਾਈਮ ਨਹੀਂ ਹੈਗਾ, ਜਿਵੇਂ ਸੁਖਮਨੀ ਸਾਹਿਬ ਜੀ ਦਾ ਸਵਾ ਘੰਟਾ ਲੱਗਦਾ ਪਾਠ ਕਰਨ ਨੂੰ ਇੱਕ, ਪਰ ਜਿਵੇਂ Chopai Sahib ਜੀ ਦਾ ਪਾਠ ਆ ਜੀ, ਛੋਟਾ ਜਿਹਾ ਪਾਠ ਆ ਇਹ, ਇਹਨੂੰ ਕਰਨ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਘੜੀ ਦੇ 5 ਮਿੰਟ ਵੀ ਨਹੀਂ ਲੱਗਦੇ ਹੈਗੇ, 3-4 ਮਿੰਟ 'ਚ ਹੀ ਹੋ ਜਾਂਦਾ ਇਹ ਪਾਠ। ਤੇ ਯਾਨੀ ਉਹ ਕਹਿੰਦੇ ਕਿ ਮੈਂ ਯਾਨੀ ਤੁਸੀਂ ਆਪਣੀ ਡੇਲੀ ਲਾਈਫ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਦੇ ਕੰਮ ਅੜਦੇ ਨੇ ਪਰ ਉਹ ਬਿਜ਼ੀ ਵੀ ਬਹੁਤ ਨੇ, ਉਹਨਾਂ ਤੋਂ ਪਾਠ ਨਹੀਂ ਹੋ ਰਿਹਾ ਹੈਗਾ, ਤੁਸੀਂ Chopai Sahib ਜੀ ਦਾ ਪਾਠ ਇੱਕ ਵਾਰੀ ਕੰਠ ਕਰ ਲਓ ਤੇ ਤੁਸੀਂ ਉਹ Chopai Sahib ਜੀ ਦਾ ਪਾਠ ਨਿਰੰਤਰ ਆਪਣੀ ਲਾਈਫ ਦੇ ਵਿੱਚ ਤੁਸੀਂ ਡੇਲੀ ਕਰਨਾ ਸ਼ੁਰੂ ਕਰ ਦਿਓ। ਮੈਂ 100 ਕੀ ਮੈਂ 200% ਮੈਂ ਦਾਅਵਾ ਕਰਦੀ ਹਾਂ ਤੁਹਾਡੇ ਹਰ ਕੰਮ ਬਣਨਗੇ। ਪੂਰੀ ਸ਼ਰਧਾ ਦੇ ਨਾਲ ਤੁਸੀਂ Chopai Sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ ਜੀ ਆਪਣੀ ਲਾਈਫ ਦੇ ਵਿੱਚ। ਤੇ ਇੱਕ ਹੋਰ ਆ ਜੀ, ਆਪਣੇ ਉਧਰ ਮੇਰੇ ਪੇਕਿਆਂ ਵਾਲੀ ਸਾਈਡ ਆਪਣੇ ਸਾਹਮਣੇ ਘਰ ਆਂਟੀ ਹੈਗੇ ਆ, ਉਹ ਵੀ ਇੱਕ ਵਾਰੀ ਏਦਾਂ ਸਾਡੇ ਨਾਲ ਗੱਲ ਕਰਦੇ ਸੀਗੇ, ਕਹਿੰਦੇ ਮੈਂ ਜਦੋਂ Chopai Sahib ਜੀ ਦੇ ਪਾਠ ਬਾਰੇ ਸੁਣਿਆ ਤੇ ਉਹ ਕਹਿੰਦੇ ਕਿ ਯਾਨੀ ਮੈਂ ਵੀ ਫਿਰ ਇਹ ਪਾਠ ਕਰਨ ਲੱਗ ਗਈ। ਕਹਿੰਦੇ ਮੈਂ ਯਾਨੀ ਸੁੱਖਿਆ ਨਹੀਂ ਸੀਗਾ ਮੈਂ ਕਿਉਂ ਕਰਨੀ ਆ, ਕਹਿੰਦੇ ਬਸ ਵੈਸੇ ਹੀ ਮੈਂ ਯਾਨੀ ਮੇਰਾ ਦਿਲ ਸੀਗਾ ਤੇ ਮੈਂ ਕਰਨ ਲੱਗ ਗਈ ਹਨਾ। ਤੇ ਉਹ ਕਹਿੰਦੇ ਕਿ ਮੈਂ ਐ ਨਹੀਂ ਸੀਗਾ ਕਿ ਮੇਰਾ ਆਹ ਕੰਮ ਹੋ ਜਾਵੇ ਮੈਂ ਤਾਂ ਕਰ ਰਹੀ ਹਾਂ, ਬਸ ਉਹਨਾਂ ਨੇ ਵੈਸੇ ਖੁੱਲੇ ਸ਼ੁਰੂ ਕਰਤੇ। ਉਹ ਕਹਿੰਦੇ ਮੈਂ Chopai Sahib ਜੀ ਦਾ ਪਾਠ ਵੈਸੇ ਵੀ ਉਹਨਾਂ ਨੂੰ ਕੰਠ ਸੀਗਾ, ਉਹ ਕਹਿੰਦੇ ਮੈਂ ਵੀ ਕੰਮ ਕੁੰਮ ਕਰਦੀ ਵੀ ਤੁਰਦੀ ਫਿਰਦੀ ਬੈਠ ਕੇ ਜਦੋਂ ਮੈਂ ਫ੍ਰੀ ਹੋਣਾ ਜਦੀ Chopai Sahib ਜੀ ਦੀ ਬਾਣੀ ਕੰਠ ਯਾਨੀ ਪੜ੍ਹਨ ਲੱਗ ਜਾਣੀ। ਉਹ ਕਹਿੰਦੇ ਕਿ ਯਾਨੀ ਮੈਨੂੰ ਆਹੀ ਨਹੀਂ ਪਤਾ ਲੱਗਿਆ ਕਿ ਜਿਹੜੀਆਂ ਮੈਂ ਦਵਾਈਆਂ ਇੰਨੇ ਟਾਈਮ ਦੀਆਂ ਖਾ ਰਹੀ ਸੀ, ਮੇਰੇ ਜਿਹੜੇ ਰੋਗ ਸੀਗੇ ਉਹ ਕਦੋਂ ਦੂਰ ਹੋ ਗਏ। ਯਾਨੀ Chopai Sahib ਜੀ ਦੇ ਪਾਠ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ।
ਤੁਸੀਂ ਵੀ ਆਪਣੀ ਡੇਲੀ ਲਾਈਫ ਦੇ ਵਿੱਚ Chopai Sahib ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਜ਼ਰੂਰ ਕਰਿਆ ਕਰੋ ਜੀ। ਬਾਣੀ ਦਾ ਬਹੁਤ ਫਲ ਮਿਲਦਾ ਆ, ਚਾਹੇ ਟਾਈਮ ਬਾਅਦ ਮਿਲੇ, ਪਰ ਬਾਣੀ ਜ਼ਰੂਰ ਫਲ ਦਿੰਦੀ ਆ। ਜਿਵੇਂ ਹੋਮੋਪੈਥਿਕ ਦੀ ਦਵਾਈ ਹੌਲੀ ਹੌਲੀ ਅਸਰ ਕਰਦੀ ਆ ਨਾ, ਇਦਾਂ ਹੀ ਪਾਠ ਆ ਜੀ। ਪਾਠ ਜਦੋਂ ਤੁਸੀਂ ਡੇਲੀ ਕਰਨ ਲੱਗ ਜੂਗੇ ਨਾ, Waheguru ਜੀ ਨੇ ਟਾਈਮ ਜਦੋਂ ਤੁਹਾਡਾ ਯਾਨੀ ਉਹਨਾਂ ਨੇ ਲੈ ਕੇ ਆਉਣਾ, ਤੁਹਾਨੂੰ ਇੰਨੇ ਜ਼ਿਆਦਾ ਫਲ ਮਿਲਣੇ ਆ ਨਾ, ਤੁਹਾਨੂੰ ਇੰਨਾ ਸਬਰ ਦਾ ਫਲ ਮਿਲਣਾ, ਤੁਹਾਨੂੰ ਬਾਣੀ ਦਾ ਫਲ ਮਿਲਣਾ ਹੀ ਮਿਲਣਾ ਵਾ। ਤੇ ਜਦੋਂ Waheguru ਜੀ ਦੀ ਮਿਹਰ ਹੁੰਦੀ ਆ ਨਾ, ਫਿਰ ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ ਹੈਗੀ ਆਪਣੀ ਲਾਈਫ ਦੇ ਵਿੱਚ। ਤੇ ਬਾਕੀ ਜੀ ਇਹ ਜਿਹੜਾ ਪਾਠ ਆ, ਇਹਦੀ ਕੋਈ ਐ ਨਹੀਂ ਹੈਗਾ, ਸਮਾਂ ਨਹੀਂ ਹੈਗਾ ਕਿ ਤੁਸੀਂ ਮਾਰਨਿੰਗ ਟਾਈਮ ਹੀ ਕਰਨਾ, ਕਿ ਤੁਸੀਂ ਈਵਨਿੰਗ ਟਾਈਮ ਹੀ ਕਰਨਾ ਜਾਂ ਤੁਸੀਂ ਦੁਪਹਿਰੇ ਹੀ ਕਰਨਾ। ਤੁਹਾਡੇ ਕੋਲ ਜਦੋਂ ਟਾਈਮ ਆ, ਤੁਸੀਂ ਉਹਦੇ Chopai Sahib ਜੀ ਦਾ ਪਾਠ ਕਰ ਸਕਦੇ ਹੋ। ਸਵੇਰ ਜਦੋਂ Nitname ਆਪਾਂ ਕਰਦੇ ਆ, ਉਹਦੇ ਵਿੱਚ ਵੀ Chopai Sahib ਜੀ ਦਾ ਪਾਠ ਹੁੰਦਾ। ਉਸ ਤੋਂ ਬਾਅਦ ਤੁਸੀਂ ਦੁਪਹਿਰ ਨੂੰ ਵੀ ਕਰ ਸਕਦੇ ਹੋ, ਕੋਈ ਟਾਈਮ ਲਿਮਿਟ ਨਹੀਂ ਹੈਗੀ। ਈਵਨ ਤੁਸੀਂ ਆਪਣੇ ਘਰ 'ਚ ਤੁਰਦੇ ਫਿਰਦੇ ਕੰਮ ਕਰਦੇ ਵੀ ਤੁਸੀਂ ਕਰ ਸਕਦੇ ਹੋ। ਜਿੱਦਾਂ ਮੰਨ ਲਓ ਤੁਸੀਂ, ਪਰ ਹਾਂਜੀ ਇੰਨਾ ਜ਼ਰੂਰ ਤੁਸੀਂ ਧਿਆਨ ਰੱਖਿਓ ਕਿ ਜਦੋਂ ਤੁਸੀਂ ਕੰਮ ਕਰਦੇ ਹੋ, ਪਰ ਜੇ ਤੁਸੀਂ Chopai Sahib ਜੀ ਦੀ ਬਾਣੀ ਜਾਂ ਕੋਈ ਵੀ ਬਾਣੀ, ਚਾਹੇ ਤੁਸੀਂ ਮੂਲ ਮੰਤਰ ਹੀ ਪੜ੍ਹ ਰਹੇ ਹੋ, ਤੁਸੀਂ ਆਪਣਾ ਸਿਰ ਜ਼ਰੂਰ ਢੱਕਣਾ ਵਾ। ਚਾਹੇ ਤੁਸੀਂ ਜੇ ਤੁਸੀਂ ਮੰਨ ਲਓ ਕਿਚਨ 'ਚ ਕੰਮ ਕਰਦੇ ਹੋ, ਕਈ ਲੇਡੀਜ਼ ਨੂੰ ਚਲੋ ਦੁਪੱਟਾ ਲੈ ਕੇ ਔਖਾ ਲੱਗਦਾ ਕੰਮ ਕਰਨਾ, ਹਰ ਇੱਕ ਕੰਮ ਗਰਮੀ ਵੀ ਆ, ਤੁਸੀਂ ਰੁਮਾਲ ਲੈ ਕੇ ਆਪਣਾ ਹੈੱਡ ਕਵਰ ਕਰ ਲਓ। ਤੁਸੀਂ Chopai Sahib ਜੀ ਦਾ ਪਾਠ ਜੋ ਵੀ ਤੁਸੀਂ ਚਾਹੇ ਮੂਲ ਮੰਤਰ ਆ, ਤੁਸੀਂ ਕੋਈ ਵੀ ਪਾਠ ਕਰਨਾ ਚਾਹੁੰਦੇ ਹੋ, ਤੁਸੀਂ ਤੁਰਦੇ ਫਿਰਦੇ ਕਰ ਲਓ। ਤੇ Chopai Sahib ਜੀ ਦਾ ਪਾਠ ਜੀ ਤੁਸੀਂ ਏਦਾਂ ਹੀ ਆਪਣਾ ਤੁਰਦੇ ਫਿਰਦੇ ਕੰਮ ਕਰਦੇ, ਤੁਸੀਂ ਜਦੋਂ ਵੀ ਤੁਹਾਡਾ ਟਾਈਮ ਆ, ਜਦੋਂ ਤੁਸੀਂ ਫ੍ਰੀ ਬੈਠੇ ਆ, ਉਦੋਂ ਇੱਕ ਵਾਰੀ ਕੰਠ ਹੋ ਗਿਆ। ਇਹ ਨਾ ਬਾਣੀ ਦੇ ਵਿੱਚ ਮੈਂ ਤੁਹਾਨੂੰ ਮੇਰਾ ਪਰਸਨਲ ਐਕਸਪੀਰੀਅੰਸ ਦੱਸਾਂ, ਜਿੰਨੀਆਂ ਬਾਣੀਆਂ ਨੇ ਨਾ, Chopai Sahib ਜੀ ਦੀ ਬਾਣੀ ਮੇਰੀ ਵਨ ਆਫ ਮੋਸਟ ਫੇਵਰੇਟ ਬਾਣੀ ਆ ਤੇ ਮੈਨੂੰ ਬਹੁਤ ਵਧੀਆ ਲੱਗਦੀ ਆ ਜੀ ਇਹ ਬਾਣੀ। ਜਦੋਂ ਮੇਰੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਯਾਨੀ ਇੱਕ ਮੂਮੈਂਟ ਇਦਾਂ ਦਾ ਆ ਗਿਆ ਸੀ ਨਾ, ਮੈਂ ਵੀ Chopai Sahib ਜੀ ਦੀ ਬਾਣੀ ਦਾ ਸਹਾਰਾ ਲਿਆ ਸੀਗਾ। ਮੈਨੂੰ ਪਤਾ ਵਾ ਕਿ ਉਦੋਂ ਯਾਨੀ ਮੈਂ ਤੁਰਦੀ ਫਿਰਦੀ ਕੰਮ ਕਰਦੀ, ਚਾਹੇ ਮੈਂ ਆਟਾ ਗੁੰਨਣਾ, ਚਾਹੇ ਮੈਂ ਰੋਟੀ ਬਣਾਉਣੀ ਆ, ਚਾਹੇ ਮੈਂ ਘਰੇ ਝਾੜੂ ਪੋਚਾ ਮਾਰਨਾ, ਮੈਂ ਸਿਰ ਤੇ ਰੁਮਾਲ ਬੰਨਿਆ ਹੁੰਦਾ ਸੀ, Chopai Sahib ਜੀ ਦਾ ਪਾਠ ਕੰਟੀਨਿਊ ਕੰਟੀਨਿਊ ਕਰਨਾ। ਕਈ ਵਾਰੀ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ ਟੈਨਸ਼ਨ ਦੇ ਵਿੱਚ, ਜਦੋਂ ਨੀਂਦ ਨਹੀਂ ਆਉਣੀ ਉੱਠ ਕੇ ਬੈਠ ਜਾਣਾ, ਉੱਠ ਕੇ ਬੈਠ ਕੇ ਫਿਰ Chopai Sahib ਜੀ ਦਾ ਪਾਠ ਕਰਨ ਲੱਗ ਜਾਣਾ। ਮੇਰੀ ਲਾਈਫ ਦੇ ਵਿੱਚ ਮੈਨੂੰ ਬਹੁਤ ਬੈਨੀਫਿਟ ਦਿੱਤਾ ਆ ਜੀ Chopai Sahib ਜੀ ਦੇ ਪਾਠ ਨੇ। ਤੇ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ Chopai Sahib ਜੀ ਦਾ ਪਾਠ ਏਦਾਂ ਡੇਲੀ ਰੂਟੀਨ ਦੇ ਵਿੱਚ ਤੁਸੀਂ ਲੈ ਕੇ ਆਓ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਓ ਜੀ। ਤੁਸੀਂ ਘਰ ਦੇ ਵਿੱਚ ਹਨਾ Chopai Sahib ਜੀ ਦਾ ਪਾਠ ਤੁਸੀਂ ਡੇਲੀ ਕਰਿਆ ਕਰੋ। ਹੁਣ ਤਾਂ ਆਪਣੇ ਕੋਲ ਚਲੋ ਮੋਬਾਈਲ ਵਗੈਰਾ ਵੀ ਹੈਗੇ ਆ ਹਨਾ, ਜਿਹਦੇ ਕੋਲ ਤੁਸੀਂ ਆਪਣੇ ਘਰ ਦੇ ਵਿੱਚ Chopai Sahib ਜੀ ਦਾ ਪਾਠ ਲਗਾ ਕੇ ਤੁਸੀਂ ਹਨਾ ਮੋਬਾਈਲ ਤੇ ਵੀ ਲਾ ਕੇ ਰੱਖ ਸਕਦੇ ਹੋ, ਤੁਰਦੇ ਫਿਰਦੇ ਨਾਲੇ ਬਾਣੀ ਘਰ ਦੇ ਵਿੱਚ ਸੁਣੀ ਜਾਓ ਹਨਾ। ਤੇ ਜਿਨ੍ਹਾਂ ਕੋਲ ਹੋਮ ਥੀਏਟਰ ਵਗੈਰਾ ਹੈਗੇ, ਇਦਾਂ ਦੀਆਂ LCDਆਂ ਵਗੈਰਾ, ਹੁਣ ਤਾਂ DVD ਵਗੈਰਾ ਹੈਗੀਆਂ ਵਾ, ਤੁਸੀਂ ਉਹਨਾਂ ਵਿੱਚ Chopai Sahib ਜੀ ਦਾ ਪਾਠ ਲਾ ਕੇ ਛੱਡ ਦਿਓ ਤੇ ਨਾਲੇ ਬਾਣੀ ਪੂਰੇ ਘਰ ਦੇ ਵਿੱਚ ਗੂੰਜਦੀ ਆ। ਆਪਾਂ ਵੀ ਤੁਰਦੇ ਫਿਰਦੇ ਜਦੋਂ ਆਪਾਂ ਨਾਲ ਦੀ ਨਾਲ ਉਚਾਰਨ ਕਰਾਂਗੇ ਹਨਾ, ਇੱਕ ਤਾਂ ਕੰਮ ਕਰਨ ਦਾ ਆਨੰਦ ਆਉਂਦਾ ਵਾ, ਦੂਸਰਾ ਜਿਹੜੀ ਇਹਨੇ ਬੈਨੀਫਿਟ ਆਪਾਂ ਨੂੰ ਲਾਈਫ ਦੇ ਵਿੱਚ Chopai Sahib ਜੀ ਦੇ ਪਾਠ ਨੇ ਦੇਣਾ, ਉਹ ਤਾਂ ਦੇਣੀ ਹੋਈ ਆ ਜੀ। ਇਸ ਕਰਕੇ ਜੀ ਤੁਸੀਂ Chopai Sahib ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਬਹੁਤ ਹੀ ਬਹੁਤ ਹੀ ਵਧੀਆ, ਬਹੁਤ ਵਧੀਆ Waheguru ਜੀ ਨੇ ਆਪਾਂ ਨੂੰ ਇਹ ਬਾਣੀ ਬਖਸ਼ੀ ਆ ਤੇ ਆਪਾਂ ਵੱਧ ਤੋਂ ਵੱਧ ਬਾਣੀ ਦਾ ਪਾਠ ਕਰਕੇ ਆਪਣੀ ਲਾਈਫ ਨੂੰ ਸਫਲ ਕਰੀਏ। ਤੁਹਾਨੂੰ ਇਹ ਮੇਰੀ ਜਾਣਕਾਰੀ ਵਧੀਆ ਲੱਗੀ ਹੋਊਗੀ ਜੀ। ਜੇ ਤੁਹਾਨੂੰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਆ ਜੀ, ਤੇ ਤੁਸੀਂ ਇਹ ਮੇਰੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਭੈਣਾਂ ਭਰਾਵਾਂ ਦੇ ਨਾਲ। ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰੋ। ਤੇ ਬਾਕੀ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਇਸ ਚੈਨਲ ਤੇ ਆਪਣੀ ਡੇਲੀ ਰੂਟੀਨ ਦੀ ਲਾਈਫ ਵੀ ਸ਼ੇਅਰ ਕਰਦੇ ਹਾਂ। ਕਦੀ ਕਦੀ ਮੈਂ ਉਹ ਵੀ ਵਲੌਗ ਸ਼ੇਅਰ ਕਰਦੀ ਹਾਂ ਤੇ ਕਦੀ ਕਦੀ ਆਪਾਂ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੀਦੀਆਂ ਨੇ। ਤੇ ਇਸ ਕਰਕੇ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਆਪਣੀ ਸਿਸਟਰ ਦੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ। ਤਦ ਤੱਕ ਦੇ ਲਈ ਸਭ ਨੂੰ ਮਾਂਗਟ ਫੈਮਿਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ।